ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸੂਤਰਾਂ ਦੇ ਹਵਾਲੇ ਤੋਂ ਹੁਣ ਦੀ ਸਭ ਤੋਂ ਵੱਡੀ ਅਤੇ ਅਹਿਮ ਖਬਰ Jagjit Singh Dallewal ਨੂੰ ਲੈ ਕੇ। ਕਿਸਾਨ ਆਗੂ Jagjit Singh Dallewal ਦੇ ਹੱਕ ਵਿੱਚ ਅੱਜ ਪੰਜਾਬ ਬੰਦ ਕਰਨ ਦਾ ਸੱਦਾ ਪੰਜਾਬ ਦੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਵੱਲੋਂ ਦਿੱਤਾ ਗਿਆ। ਯਾਨੀ ਕਿ ਸਵੇਰ ਤੋਂ ਲੈ ਕੇ ਹੁਣ ਤੱਕ ਪੰਜਾਬ ਬੰਦ ਹੈ। ਕਈ ਥਾਵਾਂ ਤੇ ਕਿਸਾਨਾਂ ਦੀਆਂ ਅਤੇ ਪੁਲਿਸ ਦੀਆਂ ਝੜਪਾਂ ਵੀ ਹੋਈਆਂ, ਯਾਨੀ ਕਿ ਤੂੰ ਤੂੰ ਮੈਂ ਮੈਂ ਹੋਈ ਪੰਜਾਬ ਦੇ ਕਿਸਾਨਾਂ ਵੱਲੋਂ ਅਤੇ ਉਧਰੋਂ ਪੰਜਾਬ ਪੁਲਿਸ। ਇਧਰੋਂ ਸੂਤਰਾਂ ਦੇ ਹਵਾਲੇ ਤੋਂ ਇੱਕ ਬੜੀ ਵੱਡੀ ਖਬਰ ਆ ਰਹੀ ਹੈ। ਪੰਜਾਬ ਦੇ ਕਿਸਾਨ ਜਥੇਬੰਦੀਆਂ, ਪੰਜਾਬ ਕਿਸਾਨ ਆਗੂ ਅਤੇ ਕਿਸਾਨਾਂ ਨੂੰ ਖਨੌਰੀ ਬਾਰਡਰ ਤੇ ਭਾਜੜਾਂ ਪੈ ਗਈਆਂ ਨੇ। ਆਖਰਕਾਰ Jagjit Singh Dallewal ਦਾ ਕੀ ਬਣੇਗਾ? ਕਿਉਂਕਿ ਸੁਪਰੀਮ ਕੋਰਟ ਦੇ ਆਦੇਸ਼ ਕਿਸੇ ਵੀ ਤਰ੍ਹਾਂ ਮੁਲਤਵੀ ਨਹੀਂ ਕੀਤੇ ਜਾ ਸਕਦੇ ਪੰਜਾਬ ਸਰਕਾਰ ਅਤੇ ਪੰਜਾਬ ਪ੍ਰਸ਼ਾਸਨ ਵੱਲੋਂ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ। ਇੱਕ ਪਾਸੇ ਜਗਜੀਤ ਸਿੰਘ ਡੱਲੇ ਵੱਲੋਂ ਅੱਜ ਤੋਂ 20 ਮਿੰਟ ਪਹਿਲਾਂ ਜਿਹੜਾ ਇੱਕ ਮੈਸੇਜ ਦਿੱਤਾ ਗਿਆ ਕਿ ਪੰਜਾਬ ਦੇ ਪੂਰੇ ਕਿਸਾਨ ਦਿੱਲੀ ਦੇ ਖਨੌਰੀ ਬਾਰਡਰ ਵੱਲ ਰੁਖ ਕਰਨ, ਸ਼ਿਰਕਤ ਕੀਤੀ ਜਾਵੇ। ਉਧਰ ਕਿਸਾਨ ਅਤੇ ਕਿਸਾਨ ਜਥੇਬੰਦੀਆਂ ਨੇ ਸਾਰੇ ਭਾਰਤ ਦੇ ਸਟੇਟਾਂ ਦੇ ਵਿੱਚੋਂ ਐਲਾਨ ਦਿੱਤਾ ਹੈ ਕਿ ਜਲਦੀ ਤੋਂ ਜਲਦੀ ਜਗਜੀਤ ਸਿੰਘ ਡੱਲੇ ਦੇ ਹੱਕ ਵਿੱਚ ਦਿੱਲੀ ਖਨੌਰੀ ਦੇ ਬਾਰਡਰ ਉੱਤੇ ਸ਼ਿਰਕਤ ਕੀਤੀ ਜਾਵੇ। ਲੇਕਿਨ ਇੱਧਰ ਪੰਜਾਬ ਪੁਲਿਸ ਵੱਲੋਂ ਇਹ ਗੱਡੀਆਂ ਕੂਚ ਹੋਣ ਦੀ ਕੋਈ ਵੀ ਦੇਰੀ ਨਹੀਂ ਕੀਤੀ ਜਾਵੇਗੀ, ਯਾਨੀ ਕਿ ਅੱਥਰੂ ਗੈਸਾਂ ਵਾਲੇ ਗੋਲੇ ਛੱਡਣ ਵਾਲੀਆਂ ਗੱਡੀਆਂ, ਪਾਣੀ ਦੀਆਂ ਬੁਛਾਰਾਂ ਮਾਰਨ ਵਾਲੀਆਂ, ਯਾਨੀ ਕਿ ਵਾਟਰ ਕੈਨਨ ਟੈਂਕ, ਯਾਨੀ ਕਿ ਵਾਟਰ ਟੈਂਕ ਦੇ ਨਾਲ, ਪਾਣੀ ਦੇ ਟੈਂਕ ਨਾਲ ਬੁਛਾਰਾਂ ਮਾਰ ਮਾਰ ਕੇ Jagjit Singh Dallewal ਨੂੰ ਚੁੱਕਿਆ ਜਾਵੇਗਾ ਪੰਜਾਬ ਪੁਲਿਸ ਵੱਲੋਂ। ਪੰਜਾਬ ਪੁਲਿਸ ਵੱਲੋਂ ਤਿਆਰੀ ਕਰ ਲਈ ਗਈ ਹੈ। 30 ਤੋਂ ਲੈ ਕੇ 40 ਗੱਡੀਆਂ ਦਾ ਕਾਫਲਾ ਕਿਸੇ ਵੀ ਸਮੇਂ ਖਨੌਰੀ ਬਾਰਡਰ ਲਈ ਰਵਾਨਾ ਹੋ ਸਕਦਾ ਹੈ। ਸੂਤਰਾਂ ਦੇ ਹਵਾਲੇ ਤੋਂ ਖਬਰ ਮਿਲੀ ਹੈ ਕਿ ਪਾਣੀ ਵਾਲੀਆਂ ਗੱਡੀਆਂ, ਅੱਥਰੂ ਗੈਸ ਦੇ ਗੋਲੇ ਅਤੇ ਪੰਜਾਬ ਸਰਕਾਰ ਵੱਲੋਂ ਪੂਰੀ ਨਫਰੀ ਤੈਨਾਤ ਕਰ ਲਈ ਗਈ ਹੈ। ਕਿਸੇ ਵੀ ਸਮੇਂ ਪ੍ਰਸ਼ਾਸਨ ਦੇ ਇੱਕ ਇਸ਼ਾਰੇ ਉੱਤੇ Jagjit Singh Dallewal ਨੂੰ ਚੁੱਕਿਆ ਜਾ ਸਕਦਾ ਹੈ ਪੰਜਾਬ ਪੁਲਿਸ ਵੱਲੋਂ। ਉਧਰ ਪੰਜਾਬ ਦੇ ਕਿਸਾਨ ਜੋ ਖਨੌਰੀ ਬਾਰਡਰ ਉੱਤੇ ਬੈਠੇ ਨੇ ਕਾਫੀ ਲੰਮੇ ਸਮੇਂ ਤੋਂ, ਉਹਨਾਂ ਨੇ ਕਿਹਾ ਕਿ ਸਾਡੇ ਹੌਸਲੇ ਬੁਲੰਦ ਨੇ। ਜੇਕਰ ਜਗਜੀਤ ਸਿੰਘ ਡੱਲੇਵਾਲ ਦੇ ਕੋਲ ਚੱਕਣਾ ਹੈ ਜਾਂ ਉਹਨੂੰ ਹੱਥ ਪਾਉਣਾ ਹੈ ਤਾਂ ਪਹਿਲਾਂ ਸਾਡੀਆਂ ਲਾਸ਼ਾਂ ਉੱਤੋਂ ਹੋ ਕੇ ਗੁਜ਼ਰਨਾ ਪਵੇਗਾ। ਜਗਜੀਤ ਸਿੰਘ ਡੱਲੇਵਾਲ ਦੀ ਪਹਿਰੇਦਾਰੀ ਵੀ ਵਧਾ ਦਿੱਤੀ ਹੈ, ਚੌਕਸੀ ਤੇਜ਼ ਕਰ ਦਿੱਤੀ ਗਈ ਹੈ। ਲੇਕਿਨ ਇਧਰੋਂ ਪੰਜਾਬ ਸਰਕਾਰ ਵੱਲੋਂ ਗੱਡੀਆਂ ਨੂੰ ਸੰਕੇਤ ਮਿਲਣ ਦੀ ਹੀ ਦੇਰ ਹੈ। ਜਿਵੇਂ ਹੀ ਸੰਕੇਤ ਮਿਲੇ ਇੱਥੋਂ ਗੱਡੀਆਂ, ਕਿਉਂਕਿ ਪਟਿਆਲਾ ਤੋਂ ਖਨੌਰੀ ਬਾਰਡਰ ਜਾਣਾ ਬਿਲਕੁਲ ਸੌਖਾ ਹੈ, ਜਿਵੇਂ ਹੀ ਗਏ ਨਾਲ ਦੀ ਨਾਲ ਹੀ ਘੰਟੇ ਦੇ ਵਿੱਚ ਉੱਥੇ ਪਹੁੰਚ ਕੇ Jagjit Singh Dallewal ਨੂੰ ਚੁੱਕ ਸਕਦੀਆਂ ਨੇ। ਵਾਟਰ ਕੈਨਨ, ਅੱਥਰੂ ਗੈਸ ਦੇ ਗੋਲੇ ਅਤੇ ਸਰਕਾਰ ਵੱਲੋਂ ਸਾਰੇ ਹਥਿਆਰ ਕੰਡੇ ਮੁਹੱਈਆ ਕਰਵਾ ਲਏ ਗਏ ਨੇ। ਪਟਿਆਲਾ ਦੇ ਵਿੱਚ 30 ਤੋਂ 40 ਗੱਡੀਆਂ ਬਿਲਕੁਲ ਰੈਡੀ ਹੋ ਚੁੱਕੀਆਂ ਨੇ, ਕਿਸੇ ਵੀ ਸਮੇਂ ਉਹ ਜਾ ਸਕਦੀਆਂ ਨੇ। ਖਨੌਰੀ ਬਾਰਡਰ ਤੇ Jagjit Singh Dallewal ਦੀ ਹਾਲਤ ਜਿਹੜੀ ਹੈ ਦਿਨ ਬਰ ਦਿਨ ਨਾਜ਼ੁਕ ਹੁੰਦੀ ਜਾ ਰਹੀ ਹੈ। ਉਸ ਨੂੰ ਚੁੱਕ ਕੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾ ਸਕਦਾ ਹੈ ਕਿਸੇ ਵੀ ਟਾਈਮ ਤੇ। ਧੰਨਵਾਦ।